ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਧਾਲੀਵਾਲ ਫੈਮਿਲੀ ਚੌਕ ਮਹਿਤਾ ਵਿਖੇ ਬਟਾਲਾ ਰੋਡ ਤੇ ਸਾਡਾ ਵੀਰ ਮਾਸਟਰ ਸੁਖਵਿੰਦਰ ਸਿੰਘ, ਉਹਨਾਂ ਦੀ ਸਮੂਹ ਫੈਮਿਲੀ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆਪਣੇ ਨਿਵਾਸ ਸਥਾਨ ਤੇ ਮਨਾਇਆ ਗਿਆ। ਉਹਨਾਂ ਦੇ ਸਾਰੇ ਪਰਿਵਾਰ ਵੱਲੋਂ, NRI ਉਹਨਾਂ ਦੇ ਭਰਾਵਾਂ ਭੈਣਾਂ ਵੱਲੋਂ, ਜੋ ਕਿ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਵੀਰ ਸਾਡੇ ਮਾਸਟਰ ਸੁਖਵਿੰਦਰ ਸਿੰਘ ਜੀਆਂ ਦੇ, ਸਾਰੀ ਫੈਮਿਲੀ ਗੁਰੂ ਨਾਲ ਜੁੜੀ ਆ। ਉਹ ਹਰ ਸਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅਖੰਡ ਪਾਠ ਸਾਹਿਬ ਕਰਾ ਕੇ ਭੋਗ ਪਾਉਣ ਉਪਰੰਤ ਖੁੱਲ੍ਹੇ ਪੰਡਾਲ ਦੇ ਵਿੱਚ ਕਵੀਸ਼ਰ ਭਾਈ ਕੇਵਲ ਸਿੰਘ ਜੀ ਮਹਿਤਾ, ਉਹਨਾਂ ਦਾ ਜਥਾ, ਰਾਗੀ ਸਿੰਘ ਭਾਈ ਬਲਦੇਵ ਸਿੰਘ ਜੀ ਦਮਦਮੀ ਟਕਸਾਲ ਵਾਲੇ ਤੇ ਢਾਡੀ ਜਥਾ ਭੈਣ ਮਾਝੇ ਵਾਲੀਆਂ ਬੀਬੀਆਂ ਤੇ ਹੋਰ ਸਾਡੇ ਵੀਰਾਂ ਨੇ ਪ੍ਰਸੰਗ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ।
ਭਾਈ ਮਰਦਾਨੇ ਦੇ ਮੋਢੇ ਤੋਂ ਹਿਲਾ ਕੇ ਸਤਿਗੁਰੂ ਕਹਿੰਦੇ, ਤੂੰ ਕਿਉਂ ਡਰਦਾ? ਡਰੇ ਤੇ ਉਹ ਜਿਹੜਾ ਪਾਪ ਕਰਦਾ ਹੈ, ਜਿਹਦੇ ਸਿਰ ਤੇ ਗੁਨਾਹਾਂ ਦੀ ਪੰਡ ਹੈ। ਨਿਰਭੈ ਹੋ ਕੇ ਨਿਰੰਕਾਰ ਨੂੰ ਯਾਦ ਕਰ ਤੇ ਰਬਾਬ ਜਾਂ ਬਾਣੀ ਆਈ ਹੈ। ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤੇ ਮੇਰੇ ਬਾਬੇ ਨੇ ਗਾਉਣਾ ਸ਼ੁਰੂ ਕੀਤਾ। ਸੂਹੀ ਮਹੱਲਾ ਪਹਿਲਾ ਘਰ ਛੇਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਦਲ ਕਹਿ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੌ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਕੜੇ ਦਿਸਨ। ਇਹ ਸ਼ਬਦ ਪੜ੍ਹਿਆ, ਇੱਕ ਇੱਕ ਤੁਕ ਇਹਦੀ ਸੱਜਣ ਦੇ ਦਿਲ ਤੇ ਤੀਰ ਵਾਂਗ ਲੱਗੇ।
ਸਾਡਾ ਸਿੱਖ ਪਿਆਰਾ ਲਾਲੋ ਕਿਰਤ ਕਮਾਉਂਦਾ ਹੈ, ਸਾਡਾ ਸਿੱਖ ਪਿਆਰਾ ਲਾਲੋ ਕਿਰਤ ਕਮਾਉਂਦਾ ਹੈ। ਰੁੱਖੀ ਸੁੱਖੀ ਇਹਦੀ, ਰੁੱਖੀ ਸੁੱਖੀ ਇਹਦੀ ਜਾਵੇ ਪਿਆਸ ਬੁਝਾਈ।
ਸਾਧ ਸੰਗਤ ਜੀ, ਸਤਿਗੁਰ ਗੁਰੂ ਨਾਨਕ ਮਹਾਰਾਜ ਜੀ ਨੇ ਮਲਕ ਭਾਗੋ ਦੀ ਇਹੋ ਜਿਹੀ ਸਿੱਖਿਆ ਦਿੱਤੀ, ਉਹਦੇ ਕੰਨ ਖੁੱਲ੍ਹ ਗਏ, ਕਿਵਾੜ ਖੋਲ੍ਹ ਦਿੱਤੇ ਸਤਿਗੁਰ ਗੁਰੂ ਨਾਨਕ ਮਹਾਰਾਜ ਸੱਚੇ ਆਇਆ।
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।